ਚਿਰ ਭਇਓ ਦਰਸ਼ਨ ਦੇਖੇ। ਜਪੋ ਜੀ ਸਤਨਾਮ ਸਤਨਾਮ ਸਤਨਾਮ। ਆਜ ਦਿਵਸ ਲਿਓ ਬਲਿਹਾਰਾ, ਮੇਰੇ ਗ੍ਰਹਿ ਆਇਆ ਰਾਜਾ ਰਾਮ ਕਾ ਪਿਆਰਾ। ਆਂਗਨ ਬਗੜ ਭਵਨ ਪਿਓ ਪਾਵਨ, ਹਰ ਜਨ ਬੈਠੇ ਹਰ ਜਸ ਗਾਵਨ। ਕਰੂੰ ਡੰਡੌਤ ਚਰਨ ਪਖਾਰੂੰ, ਤਨ ਮਨ ਧਨ ਸੰਤਨ ਪਰ ਕੋ ਬਾਰੂ। ਕਥਾ ਕਹੇ ਔਰ ਅਰਥ ਵਿਚਾਰੇ, ਆਪ ਤਰੇ ਔਰਨ ਕੋ ਤਾਰੇ। ਕਹਿ ਰਵਿਦਾਸ ਮਿਲੇ ਨਿਜ ਦਾਸ, ਜਨਮ ਜਨਮ ਕੇ ਕਾਟੇ ਪਾਸ। ਹਮ ਕਰੋ ਰਾਮ ਪਤਾਰ। ਗਾਵੋ ਸਖ ਮਿਲ ਮੰਗਲਾਚਾਰ, ਤਨ ਮਨ ਰਤ ਕਰੇ ਆਪਣੋ, ਤਉ ਕੋ ਪਾਈਏ ਪਿਆਰ। ਪ੍ਰੀਤਮ ਕੋ ਜੋ ਦਰਸ਼ਨ ਪਾਏ, ਮਨ ਮੰਦਰ ਮੈਂ ਭਇਓ ਉਜਾਰ। ਹਉ ਮੜੇ ਤੇ ਨੌ ਨਿਧ ਪਾਈ, ਕਿਰਪਾ ਕੀਨੀ RAM Kartar. ਬਹੁ ਜਨਮ ਬਿਛਰੇ ਪੁਪਾ, ਜਨਮ ਜਨਮ ਤੇ ਬਿਲੇਰਾਰ। ਕਹਿ ਰਵਿਦਾਸ ਹਉ ਕੁਛ ਨਹੀਂ ਜਾਣੂ, ਚਰਨ ਕਮਲ ਮੋ ਤੁਮਰਾ। ਜਪੋ ਜੀ ਸਤਨਾਮ। ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ, ਆਪ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਸਤਿਗੁਰੂ ਜੀਓ ਸਮੂਹ ਸੰਗਤਾਂ ਵੱਲੋਂ ਕੀਤੀ ਜਾ ਰਹੀ, ਕਿਰਪਾ ਕਰਨੀ। ਹੁਣ ਅਰਦਾਸ ਬੇਨਤੀ ਹੋਏਗੀ ਸਤਿਗੁਰੂ ਜੀਓ, ਆਪਣੇ ਬੱਚਿਆਂ ਨੂੰ ਆਸ਼ੀਰਵਾਦ ਬਖਸ਼ਿਸ਼ ਕਰਨੀ। ਗੁਰੂ ਘਰ ਦੀ ਜੋ ਬਿਲਡਿੰਗ ਹੈ ਉਸ ਦੀ ਪ੍ਰਮਤਾ ਕੀਤੀ ਜਾ ਰਹੀ ਹੈ। ਆਪ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਨੀ ਜਾ ਰਹੀ, ਕਿਰਪਾ ਕਰਨੀ। ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ, ਸਤਿਗੁਰੂ ਸਵਾਮੀ ਸਰਵਨਦਾਸ ਜੀ ਮਹਾਰਾਜ ਜੀ, ਬੱਚਿਆਂ ਨੂੰ ਆਸ਼ੀਰਵਾਦ ਬਖਸ਼ਿਸ਼ ਕਰਨੇ, ਸਮੂਹ ਨਗਰ ਨੂੰ ਆਸ਼ੀਰਵਾਦ ਬਖਸ਼ਿਸ਼ ਕਰਨੇ। ਜੋ ਸੇਵਾਦਾਰਾਂ ਵੱਲੋਂ ਬੇਅੰਤ ਸੇਵਾਵਾਂ ਆਪਣੇ ਜੀ ਚਰਨਾਂ ਵਿੱਚ ਕੀਤੀਆਂ ਜਾ ਰਹੀਆਂ, ਸਮੂਹ ਸੰਗਤ ਨੇ ਸੇਵਾਵਾਂ ਕੀਤੀਆਂ, ਤਿਨਾਂ ਦੀਆਂ ਵੀ ਆਸਾਂ ਮੁਰਾਦਾਂ ਆਪ ਜੀ ਨੇ ਕਿਰਪਾ ਕਰਨੀ, ਆਪਣੇ ਚਰਨਾਂ ਵਿੱਚ ਹਾਜ਼ਰੀ ਲਗਾਉਣੀ। ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ, ਸਤਿਗੁਰੂ ਸਵਾਮੀ ਸਰਵਨਦਾਸ ਜੀ ਮਹਾਰਾਜ ਜੀ, ਆਸ਼ੀਰਵਾਦ ਬਖਸ਼ਿਸ਼ ਕਰਨੀ, ਤੰਦਰੁਸਤੀਆਂ ਬਖਸ਼ਿਸ਼ ਕਰਨੀ। ਲਓ ਜੀ, ਅਰਦਾਸ ਵਿੱਚ ਲਾ ਦਿਓ। ਅਰਦਾਸ ਜਪੋ ਜੀ ਸਤਨਾਮ ਜੀਓ, ਸਤਨਾਮ ਜੀਓ। ਜਪਣਾ ਜੀ ਸਤਨਾਮ ਜੀਓ ਸਤ।